पांच मिनट का समय है मंत्री जी के पास। इसके बाद मंत्री जी यहाँ से जाने वाले हैं, तो अनुशासन में रहेंगे।
हाँ जी प्रधान जी।
सभी।
Okay sir, okay sir.
ਕਿਰਪਾ ਕਰਕੇ ਕੇਵਲ ਮੰਡਲ ਪ੍ਰਧਾਨ ਰਹਿਣ, ਅਨੁਸ਼ਾਸਨ ਕਾਇਮ ਰੱਖੋ ਤਾਂ ਕਿ ਸਭ ਦੀ ਤਸਵੀਰ ਅਨੁਰਾਗ ਠਾਕੁਰ ਜੀ ਦੇ ਨਾਲ ਆ ਸਕੇ।
ਅਨੁਰਾਗ ਠਾਕੁਰ ਜਿੰਦਾਬਾਦ! ਅਨੁਰਾਗ ਠਾਕੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੈਂ ਇਸ ਤੋਂ ਬਾਅਦ ਬੇਨਤੀ ਕਰਾਂਗਾ ਸਾਰੇ ਮੰਡਲ ਪ੍ਰਧਾਨ।
ਸੁਫਲਾ ਮਲਯਜ ਸ਼ੀਤਲਾ ਸਸਯ ਸ਼ਿਆਮਲਾੰ ਮਾਤਰਮ ਵੰਦੇ ਮਾਤਰਮ। ਸ਼ੁਭ੍ਰਜੋਤਸਨਾ ਪੁਲਕਿਤ ਯਾਮਿਨੀ, ਫੁੱਲ ਕੁਸੁਮਿਤ ਦਰੁਮਦਲ ਸ਼ੋਭਿਨੀ, ਸੁਹਾਸਿਨੀ ਸੁਮਧੁਰ ਭਾਸ਼ਿਣੀ, ਸੁਖਦਾਂ ਵਰਦਾਂ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।
भारत माता की
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਯੁਵਾ ਮੋਰਚਾ ਦੇ
ਨਮਸਕਾਰ, ਸਤਿ ਸ਼੍ਰੀ ਅਕਾਲ। ਪਹਿਲੇ ਤਾਂ ਸਾ ਤੁਹਾਡਾ ਸਾਰਿਆਂ ਦਾ ਧੰਨਵਾਦ। ਛੁੱਟੀ ਵਾਲੇ ਦਿਨ, ਵੈਸੇ ਤਾਂ ਮੀਡੀਆ ਦੀ ਕੋਈ ਛੁੱਟੀ ਹੁੰਦੀ ਨਹੀਂ, ਪਰ ਸੰਡੇ ਵਾਲੇ ਦਿਨ ਵੀ, ਰਵੀਵਾਰ ਵਾਲੇ ਦਿਨ ਤੁਸੀਂ ਸਾਰੇ ਆਪਣਾ ਟਾਈਮ ਕੱਢ ਕੇ ਆਏ ਹੋ। ਜਿੱਥੇ ਤੱਕ All India Institute of Medical Sciences, AIIMS Bathinda ਦੀ ਗੱਲ ਹੈ, ਉਹਦੀ ਇੰਸਟੀਟਿਊਸ਼ਨਲ ਬਾਡੀ ਦੀ ਅੱਜ ਮੀਟਿੰਗ ਸੀ। ਮੀਟਿੰਗ ਬਹੁਤ ਚੰਗੀ ਹੋਈ। ਬਹੁਤ ਵਧੀਆ ਕੈਂਪਸ ਏਮਸ ਬਠਿੰਡਾ ਦਾ ਬਣ ਕੇ ਤਿਆਰ ਹੋਇਆ ਹੈ, ਨਾ ਕੇਵਲ ਬਠਿੰਡਾ ਲਈ, ਬਾਕੀ ਜ਼ਿਲ੍ਹਿਆਂ ਲਈ, ਬਲਕਿ ਜਿਹੜੇ ਬਾਕੀ ਹੋਰ ਜ਼ਿਲ੍ਹੇ ਰਾਜਸਥਾਨ ਜਾਂ ਬਾਕੀ ਰਾਜਾਂ ਦੇ ਨੇ, ਉਹਨਾਂ ਤੋਂ ਵੀ ਬੜੇ ਲੋਕੀ ਇੱਥੇ ਆਪਣੇ ਇਲਾਜ ਕਰਾਉਣ ਲਈ ਆਉਂਦੇ ਨੇ।
ਜਦੋਂ ਮੈਂ ਉੱਥੇ ਕੁਝ ਪੇਸ਼ੈਂਟਸ ਨੂੰ ਮਿਲਣ ਵੀ ਗਿਆ ਤਾਂ ਮੈਂ ਦੇਖਿਆ ਕਿ ਉਹਨਾਂ ਨੂੰ ਇਹ ਸੀਗਾ ਕਿ ਜਿਹੜਾ ਇਨਡੋਰ ਪੇਸ਼ੈਂਟ ਹੈ, ਜਿਹਨੂੰ ਐਡਮਿਟ ਕੀਤਾ ਜਾਂਦਾ ਹੈ, ਉਹਦੇ ਪਰਿਵਾਰ ਵਾਲੇ ਜਦੋਂ ਉੱਥੇ ਰਹਿਣਾ ਹੋਇਆ ਤਾਂ ਫਿਰ ਸ਼ਹਿਰ 'ਚ ਰਹਿਣਗੇ ਤਾਂ ਪੈਸਾ ਬਹੁਤ ਲੱਗਦਾ ਹੈ। ਤਾਂ ਅਸੀਂ ਉਹਨਾਂ ਲਈ ਇੱਕ ਵਧੀਆ ਸੁਵਿਧਾ ਉੱਥੇ ਲਗਭਗ ਤਿੰਨ ਸੌ ਬੈੱਡ ਦੀ, ਪੇਸ਼ੈਂਟ ਦੇ ਨਾਲ ਜਿਹੜਾ ਕੋਈ ਆਇਆ, ਉਹਦਾ ਰਿਸ਼ਤੇਦਾਰ, ਉਹਦੇ ਪਰਿਵਾਰਜਨ, ਉਹਦੇ ਲਈ ਬਣਵਾਉਣ ਜਾ ਰਹੇ ਹੈ। ਅਗਲੇ ਕੁਝ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਉਹਨਾਂ ਲਈ ਇੱਕ ਵੱਡੀ ਸੁਵਿਧਾ ਉੱਥੇ ਹੋਏਗੀ। ਉਸ ਤੋਂ ਇਲਾਵਾ ਜਿਹੜਾ ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕ੍ਰਮ ਅੱਜ ਇੱਥੇ ਆਇਆ, ਮੇਰਾ ਮਨ ਸੀਗਾ ਕਿ ਬਠਿੰਡੇ ਆਇਆ ਤਾਂ ਮੈਂ ਆਪਣੇ ਯੁਵਾ ਸਾਥੀਆਂ ਨਾਲ ਮਿਲ ਕੇ ਜਾਵਾਂ, ਪਾਰਟੀ ਦੇ ਪ੍ਰਮੁੱਖ ਲੀਡਰਸ ਨਾਲ ਮਿਲ ਕੇ ਜਾਵਾਂ। ਸੋਚਿਆ ਤਾਂ ਸੀ ਗਿਣੇ ਚੁਣੇ ਕਾਰਜਕਰਤਾ ਹੋਣਗੇ, ਲੇਕਿਨ ਹਾਲ ਵੀ ਛੋਟਾ ਪੈ ਗਿਆ, ਜੋਸ਼ ਵੀ ਬਹੁਤ ਸੀ। ਇਹਦੇ ਪਿੱਛੇ ਕਾਰਨ ਹੈ ਜੋ ਹਾਲਾਤ ਅੱਜ ਪੰਜਾਬ ਦੇ ਹੋ ਗਏ ਨੇ। ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਪੰਜਾਬ ਦੀ ਜਨਤਾ ਨੂੰ ਲੱਗਦਾ ਪੰਜਾਬ ਤੇ ਕਬਜ਼ਾ ਕਰ ਲਿਆ ਹੈ। ਪੰਜਾਬ 'ਚ ਸਰਕਾਰ ਪੰਜਾਬੀਆਂ ਦੀ ਬਣਾਈ ਸਰਕਾਰ ਤਾਂ ਹੈ, ਪਰ ਚਲਾਉਣ ਵਾਲਾ ਕੋਈ ਹੋਰ ਹੈ। ਜਿੱਦਾਂ ਯੂਪੀਏ ਦੀ ਸਰਕਾਰ 'ਚ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ ਸੀ, ਸੀਗੇ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਚਲਦੀ ਸਰਕਾਰ ਕਿਤੇ ਹੋਰ ਤੋਂ ਸੀ। ਇੱਥੇ ਵੀ ਸਰਦਾਰ ਭਗਵੰਤ ਮਾਨ ਤਾਂ ਹੈ ਮੁੱਖ ਮੰਤਰੀ, ਪਰ ਸਰਕਾਰ ਕੌਣ ਚਲਾ ਰਿਹਾ ਹੈ? ਕਿਹਦਾ ਕਬਜ਼ਾ ਹੈ? ਕਿਹਦੇ ਨਿਰਣੇ? ਕੌਣ ਪੰਜਾਬ 'ਚ ਭ੍ਰਸ਼ਟਾਚਾਰ ਕਰਨ ਲਈ ਮਜਬੂਰ ਕਰ ਰਿਹਾ ਹੈ? ਕੌਣ ਪੰਜਾਬੀਆਂ ਨਾਲ ਕੀਤੇ ਗਏ ਵਾਅਦਿਆਂ ਨੂੰ ਪੂਰਾ ਨਹੀਂ ਕਰ ਰਿਹਾ? ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਗਿਆਰਾਂ ਸੌ ਰੁਪਈਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ। ਲੱਖਾਂ ਨੌਜਵਾਨਾਂ ਨੂੰ ਨੌਕਰੀਆਂ ਦੇਣੇ ਸੀ, ਨਹੀਂ ਦਿੱਤੀਆਂ। ਚਿੱਟਾ ਮੁਕਤ, ਨਸ਼ਾ ਮੁਕਤ ਪੰਜਾਬ ਕਰਨਾ ਸੀ, ਨਹੀਂ ਕੀਤਾ। ਗਲਾ ਫਾੜ ਫਾੜ ਕੇ ਆਮ ਆਦਮੀ ਪਾਰਟੀ ਦੇ ਨੇਤਾ ਉਦੋਂ ਕਹਿੰਦੇ ਸੀ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਾਮ ਦੇਵਾਂਗੇ, ਦਿੱਤੇ? ਕਿਸੇ ਨੂੰ ਨਹੀਂ ਮਿਲਿਆ। ਹਰ ਵਰਗ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਹੈ ਤੇ ਪੰਜਾਬ ਦੇ ਲੋਕੀ ਥੋੜੇ ਘਬਰਾਏ ਰਹਿੰਦੇ ਨੇ, ਪਤਾ ਨਹੀਂ ਕਿੱਥੇ ਗੈਂਗਵਾਰ ਹੋ ਜਾਣੀ, ਕਿਹੜੇ ਗੈਂਗਵਾਰ ਦੇ ਬੰਦੇ ਨੇ ਕਿਹਨੂੰ ਮਾਰ ਦੇਣਾ ਹੈ। ਵਪਾਰੀ ਹੈ, ਅਧਿਕਾਰੀ ਹੈ, ਨੇਤਾ ਹੈ, ਅਭਿਨੇਤਾ ਹੈ, ਖਿਲਾੜੀ ਹੈ, ਜਿਹਦਾ ਥੋੜਾ ਨਾਮ ਹੋ ਗਿਆ ਉਹ ਆਪਣੇ ਆਪ ਨੂੰ ਥੋੜਾ ਜਿਹਾ ਅਸੁਰੱਖਿਅਤ ਮਹਿਸੂਸ ਕਰਦਾ ਹੈ, ਉਹ ਘਬਰਾਇਆ ਫਿਰਦਾ ਹੈ। ਜੇਲ੍ਹਾਂ ਤੋਂ ਗੈਂਗ ਚੱਲਦੀ ਪਈ। ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਕਿਉਂਕਿ ਇਹ ਕਿਸੇ ਇੱਕ ਪੰਜਾਬੀ ਦੇ ਦੁਆਰਾ ਚਲਾਈ ਸਰਕਾਰ ਨਹੀਂ ਹੈ। ਇਹ ਬਾਹਰੋਂ ਆਏ ਬੰਦਿਆਂ ਨੇ, ਜਿਨ੍ਹਾਂ ਨੂੰ ਦਿੱਲੀ ਵਾਲੇ ਨਕਾਰਤਾ, ਜਿਹੜੇ ਤਿੰਨੋਂ ਜੇਲ੍ਹ ਗਏ ਦਿੱਲੀ 'ਚ, ਜਿਹੜੇ ਤਿੰਨੋਂ ਦਿੱਲੀ 'ਚ ਜੇਲ੍ਹ ਗਏ ਸ਼ਰਾਬ ਘੁਟਾਲੇ ਦੇ ਚੱਕਰ 'ਚ ਤੇ ਬਾਕੀ ਘੁਟਾਲਿਆਂ 'ਚ, ਅੱਜ ਉਹ ਤਿੰਨੋਂ ਬੰਦੇ ਦਿੱਲੀ ਨਜ਼ਰ ਨਹੀਂ ਆਉਂਦੇ, ਉਹ ਪੰਜਾਬ ਦੇ ਮੰਤਰੀਆਂ ਦੇ ਘਰਾਂ 'ਚ ਆ ਕੇ ਰਹਿੰਦੇ ਨੇ।
ਪੰਜਾਬ ਦੇ ਸਰਕਾਰ ਦੇ ਨਿਰਣੇ ਕਰਦੇ ਨੇ ਤੇ ਜਵਾਬਦੇਹੀ ਖੜੀ ਕਰਨਗੇ ਤੇ ਭਗਵੰਤ ਮਾਨ ਦੀ ਕਰਨਗੇ। ਅੱਜ ਆਮ ਆਦਮੀ ਪਾਰਟੀ ਦੇ ਅੰਦਰ ਕਹਿੰਦੇ ਨੇ ਜਵਾਲਾਮੁਖੀ ਫਟਣ ਜੈਸੀ ਸਥਿਤੀ ਆ ਗਈ ਹੈ। ਵੋਲਕੈਨੋ ਐਰਪਟ ਹੁੰਦਾ ਜਦੋਂ ਬਹੁਤ ਗਰਮੀ ਆ ਜਾਵੇ, ਬਹੁਤ ਉਬਾਲਾ ਲੱਗੇ ਅੰਦਰੋਂ, ਉਹੋ ਜਿਹੀ ਹਾਲਤ ਅੱਜ ਆਮ ਆਦਮੀ ਪਾਰਟੀ ਦੇ ਅੰਦਰ ਹੈ। ਤੁਸੀਂ ਅਗਲੇ ਛੇ ਮਹੀਨਿਆਂ ਬਾਅਦ ਦੇਖਿਓ, ਇੱਕ ਇੱਕ ਕਰਕੇ ਇਹਨਾਂ ਦੇ ਨੇਤਾਵਾਂ ਨੇ ਛੱਡਣਾ ਸ਼ੁਰੂ ਕਰ ਦੇਣਾ। ਕੋਈ ਇਸਤੀਫਾ ਦੇਗਾ ਵਿਧਾਇਕ, ਕੋਈ ਦੂਸਰੀ ਪਾਰਟੀ ਜੁਆਇਨ ਕਰੇਗਾ, ਕੋਈ ਐਮਪੀ ਛੱਡੇਗਾ, ਕਿਉਂਕਿ ਸਾਰਿਆਂ ਨੂੰ ਲੱਗਦਾ ਹੈ ਕਿ ਇਹ ਪਾਰਟੀ ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਖਾਬ ਵੱਡੇ ਵੱਡੇ ਦਿਖਾਉਂਦੀ ਹੈ, ਬਾਅਦ ਚੋਂ ਦਿੰਦੀ ਕੁਛ ਨਹੀਂ ਹੈ। ਅੱਜ ਮੈਂ ਇੰਨਾ ਹੀ ਕਹਿਣਾ ਆਇਆ ਸੀ ਕਾਰਜਕਰਤਾ ਨੂੰ ਕਿ ਸਰਕਾਰ ਅਗਲੀ ਭਾਰਤੀ ਜਨਤਾ ਪਾਰਟੀ ਬਣਾਵੇ। ਇਹਦੇ ਲਈ ਪੋਲਿੰਗ ਬੂਥ ਤੋਂ ਲੈ ਕੇ ਆਪਣੇ ਆਪਣੇ ਮੰਡਲਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ, ਨੀਚੇ ਕੰਮ ਕਰਨਾ ਹੈ, ਪੋਲਿੰਗ ਬੂਥ ਜਿੱਤਣੇ ਤੇ ਪੂਰੀ ਤਾਕਤ ਲਗਾ ਕੇ ਕੰਮ ਖੜਾ ਕਰਨਾ ਹੈ। ਕਾਂਗ ਕਾਂਗਰਸ ਸੰਵਿਧਾਨ ਬਚਾਓ ਯਾਤਰਾ ਕਰੇ ਤਾਂ ਇਹਦੇ ਨਾਲੋਂ ਵੱਡਾ ਮਜ਼ਾਕ ਦੇਸ਼ 'ਚ ਕੋਈ ਨਹੀਂ ਹੈ। ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਬਣਾਇਆ। ਬਾਬਾ ਸਾਹਿਬ ਅੰਬੇਦਕਰ ਨੂੰ ਸੰਵਿਧਾਨ ਸਭਾ 'ਚ ਨਾ ਮੈਂਬਰ ਬਣੇ, ਇਹਦਾ ਪੂਰਾ ਵਿਰੋਧ ਕਾਂਗਰਸ ਦੇ ਪੰਡਿਤ ਨਹਿਰੂ ਜੀ ਨੇ ਕੀਤਾ, ਹਰਾਇਆ। ਉਹ ਫਿਰ ਜੋ ਦੂਸਰੀ ਜਗ੍ਹਾ ਤੋਂ ਬਣ ਕੇ ਆਏ, ਪੁਣੇ ਤੋਂ ਮੈਂਬਰ ਬਣੇ, ਜਦੋਂ ਉਹਨਾਂ ਨੇ ਸੰਵਿਧਾਨ ਦਿੱਤਾ, ਉਸ ਤੋਂ ਬਾਅਦ ਜੋ ਚੁਣਾਵ ਲੜਿਆ ਤਾਂ ਨਹਿਰੂ ਜੀ ਨੇ ਉਹਨਾਂ ਨੂੰ ਚੁਣਾਵ ਹਰਵਾਉਣ ਦਾ ਕੰਮ ਕੀਤਾ, ਪਾਰਟੀ ਤੋਂ ਬਾਹਰ ਕਰਨ ਦਾ ਕੰਮ ਕੀਤਾ, ਜਲੀਲ ਕਰਨ ਦਾ ਕੰਮ ਕੀਤਾ। ਪਹਿਲਾ ਸੰਵਿਧਾਨ ਸੰਸ਼ੋਧਨ ਮੀਡੀਆ ਦੇ ਰਿਲੇਟਡ, ਪਹਿਲਾ ਜਿਹੜਾ ਸੰਵਿਧਾਨ ਸੰਸ਼ੋਧਨ ਹੋਇਆ ਉਹ ਜਨਤਾ ਦੀ ਮੀਡੀਆ ਦੀ ਆਵਾਜ਼ ਨੂੰ ਦਬਾਉਣ ਲਈ ਕੀਤਾ ਗਿਆ। ਸੁਪਰੀਮ ਕੋਰਟ ਨੇ ਉੱਤੇ ਰੋਕ ਲਗਾਈ, ਪੰਡਿਤ ਨਹਿਰੂ ਨੇ ਸਾਰਿਆਂ ਨਾਲੋਂ ਪਹਿਲੇ ਕੀਤਾ। ਇੰਦਰਾ ਗਾਂਧੀ ਦਾ ਸਮੇਂ ਆਇਆ, ਸਾਰਿਆਂ ਨਾਲੋਂ ਜ਼ਿਆਦਾ ਸੰਵਿਧਾਨ ਵਿਰੋਧੀ ਹਰਕਤਾਂ ਉਦੋਂ ਹੋਈਆਂ, ਸੰਵਿਧਾਨ ਦੀ ਆਤਮਾ ਹੀ ਕੁਚਲ ਕੇ ਰੱਖਤੀ। ਆਰਟੀਕਲ ਅਠੱਤੀ, ਨੌਂ, ਚਾਲੀ, ਇਕਤਾਲੀ, ਬਤਾਲੀ ਸਾਰੇ ਬਦਲਾਅ ਉਸ ਟਾਈਮ ਤੇ ਹੋਏ, ਯਾਨੀ ਕਿ ਇੱਕ ਤਰ੍ਹਾਂ ਮੂਲ ਜਿਹੜਾ ਸੀ ਸੰਵਿਧਾਨ ਤਾਂ ਖਤਮ ਹੀ ਕਰਤਾ। ਹੋਰ ਐਮਰਜੈਂਸੀ ਲਗਾਉਣਾ, ਲੋਕਤੰਤਰ ਤੋਂ ਇਸ ਤੋਂ ਵੱਡਾ ਕਾਲਾ ਦਿਵਸ ਕੋਈ ਨਹੀਂ ਹੈ। ਇਹ ਸੰਵਿਧਾਨ ਬਚਾਣਗੇ? ਅਰੇ ਸੰਵਿਧਾਨ ਤੇ ਉੱਪਰ ਚਰਚਾ ਮੋਦੀ ਸਰਕਾਰ ਨੇ ਕਰਵਾਉਣੀ ਸ਼ੁਰੂ ਕੀਤੀ। ਸੰਵਿਧਾਨ ਦਿਵਸ ਅਸੀਂ ਮਨਾਇਆ ਛੱਬੀ ਨਵੰਬਰ ਨੂੰ, ਪਾਰਲੀਮੈਂਟ ਚਰਚਾ ਕਰਾਈ ਪੂਰੇ ਦੇਸ਼ ਭਰ 'ਚ। ਅਸੀਂ ਯੂਥ ਪਾਰਲੀਮੈਂਟ ਕਰਵਾਉਂਦੇ ਹਾਂ, ਮੈਂ ਉਸ ਮੰਤਰੀ ਰਿਹਾ ਉਸ ਡਿਪਾਰਟਮੈਂਟ ਦਾ। ਇਹ ਹੀ ਨਹੀਂ, ਉਹ ਬੱਚਿਆਂ ਨੂੰ ਅਸੀਂ ਆ ਕੇ ਸਨਮਾਨਿਤ ਕਰਦੇ, ਦੇਸ਼ ਦੀ ਪਾਰਲੀਮੈਂਟ 'ਚ ਆ ਕੇ ਆਪਣੇ ਭਾਸ਼ਣ ਕਰਦੇ ਨੇ ਸੈਂਟਰਲ ਹਾਲ 'ਚ ਆ ਕੇ। ਫਿਰ ਡਾਕਟਰ ਅੰਬੇਦਕਰ ਦੇ ਪੰਚੋਂ ਪ੍ਰਮੁੱਖ ਸਥਾਨਾਂ ਤੇ, ਜਨਮ ਸਥਲੀ, ਸਿੱਖਿਆ ਸਥਲੀ, ਦੀਕਸ਼ਾ ਸਥਲੀ, ਫਿਰ ਉਹਨਾਂ ਦੀ ਜਿੱਥੇ ਉਹਨਾਂ ਨੇ ਆਪਣਾ ਤਿਆਗ ਕੀਤਾ, ਸਾਰੀ ਜਗ੍ਹਾ ਤੇ ਨਾਗਪੁਰ, ਮਊ, ਮੁੰਬਈ, ਲੰਡਨ, ਦਿੱਲੀ, ਪੰਜੋਂ ਸਥਾਨਾਂ ਤੇ ਤੀਰਥ ਸਥਾਨ ਬਣਾਇਆ ਤੇ ਨਰਿੰਦਰ ਮੋਦੀ ਸਰਕਾਰ ਨੇ ਬਣਾਇਆ।
ਕਾਂਗਰਸੀ ਤੇ ਸੰਵਿਧਾਨ 'ਚ ਵਿਸ਼ਵਾਸ ਹੀ ਨਹੀਂ ਕਰਦੇ, ਪਰਿਵਾਰ 'ਚ ਵਿਸ਼ਵਾਸ ਰੱਖਦੇ।